ਜੀ, ਇੱਕ ਹੋਰ ਮੁੱਦਾ ਬੜਾ ਅਹਿਮ ਹੈ, ਕਿਉਂਕਿ ਸਾਰੇ ਜਾਣਦੇ ਆ ਪੰਜਾਬ ਦੇ ਵਿੱਚ ਅਖੀਰਲੇ ਪੜਾਅ 'ਚ ਚੋਣਾਂ ਹੋਣੀਆਂ। ਚੋਣ ਕਮਿਸ਼ਨ ਨੇ ਜਿਸ ਹਿਸਾਬ ਨਾਲ ਪੜਾਅ ਬਣਾਏ ਆ, ਉਹ ਇੱਕ ਜੂਨ ਦਾ ਦਿਨ ਹੈ, ਇਤਫਾਕ ਦੇ ਨਾਲ ਆਇਆ ਜਾਂ ਸੋਚ ਸਮਝ ਕੇ ਰੱਖਿਆ ਗਿਆ, ਪਰ ਇਸ ਨੂੰ ਸ਼ੰਕਾ ਦੇ ਤੌਰ ਦੇ ਉੱਤੇ ਚਾਹੇ ਕਹਿ ਲਓ ਚੇਤੇ ਕਰਵਾ ਦਿੱਤਾ ਸੁਖਬੀਰ ਸਿੰਘ ਬਾਦਲ ਨੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਯਾਦ ਹੈ ਤੁਹਾਨੂੰ ਇੱਕ ਜੂਨ ਨੂੰ ਕੀ ਹੋਇਆ ਸੀ ਪੰਜਾਬੀਓ, ਘੱਟੋ ਘੱਟ ਇੱਕ ਜੂਨ ਨੂੰ ਜਿਹੜਾ ਸਾਡੇ ਉੱਤੇ ਤਸ਼ੱਦਦ ਕੀਤਾ ਗਿਆ, ਉਸ ਪਾਰਟੀ ਨੂੰ ਘੱਟੋ ਘੱਟ ਵੋਟ ਨਾ ਪਾਈ ਜਾਵੇ, ਉਸ ਗੱਲ ਨੂੰ ਧਿਆਨ 'ਚ ਰੱਖਿਆ ਜਾਵੇ। ਇਹ ਗੱਲਾਂ ਵੀ ਜਿਹੜੀਆਂ ਹੋਣ ਲੱਗੀਆਂ, ਇਹਦੇ ਬਾਰੇ ਕੀ ਖਿਆਲ ਹੈ ਕਿ ਇਹ ਵਾਕਈ ਸੋਚ ਸਮਝ ਕੇ ਤਰੀਕ ਰੱਖੀ ਗਈ ਹੈ ਜਾਂ ਫਿਰ ਇਤਫਾਕ ਨਾਲ ਰੱਖੀ ਗਈ ਤੇ ਹੁਣ ਕਹਿੰਦੇ ਕਿ ਕੋਈ ਸਿਆਸੀ ਤੌਰ ਦੇ ਉੱਤੇ ਵੀ ਲਾਹਾ ਲਿਆ ਜਾ ਸਕਦਾ ਤਾਂ ਲੈ ਲੈਣਾ ਚਾਹੀਦਾ? ਤੁਸੀਂ ਹੁਣ ਉਹਦਾ ਜਵਾਬ ਦੇ ਦਿਓ।
ਹੁਣ ਸਭ ਤੋਂ ਵੱਡੀ ਠੀਕ ਹੈ, ਸਭ ਤੋਂ ਵੱਡਾ ਸਵਾਲ ਹੈ ਕਿ ਭਾਰਤ ਸਰਕਾਰ ਨੂੰ ਹੀ ਚਾਰ ਜੂਨ ਨੂੰ ਇਹ ਚੋਣ ਕਮਿਸ਼ਨ ਨੂੰ ਚਿੱਠੀ ਲਿਖ ਦੇਣੀ ਚਾਹੀਦੀ ਹੈ ਜਾਂ ਚੋਣ ਕਮਿਸ਼ਨ ਨੂੰ ਵੀ ਇਹ ਫੈਸਲਾ ਲੈ ਲੈਣਾ ਚਾਹੀਦਾ ਕਿ ਚਾਰ ਜੂਨ ਨੂੰ ਨਤੀਜੇ ਘੋਸ਼ਿਤ ਨਾ ਕੀਤੇ ਜਾਣ, ਉਹ ਸੱਤ ਜੂਨ ਨੂੰ, ਅੱਠ ਜੂਨ ਨੂੰ ਕਰ ਦੇਣ, ਕਿਉਂਕਿ ਚਾਰ ਜੂਨ ਸਾਡੇ ਵਾਸਤੇ, ਪੰਜਾਬ ਵਾਸਤੇ, ਸਿੱਖ ਕੌਮ ਵਾਸਤੇ, ਮਾਨਵਤਾ ਨੂੰ ਪਿਆਰ ਕਰਨ ਵਾਲੇ ਇਹ ਜਿਹੜਾ ਜੂਨ ਦਾ ਮਹੀਨਾ ਸਾਡੇ ਵਾਸਤੇ ਬਹੁਤ ਹੀ ਮੰਦਭਾਗਾ ਦਿਨ ਹੈ, ਕਾਲੇ ਦਿਨ ਹੀ ਪੰਜਾਬ ਵਾਸਤੇ, ਜਦੋਂ ਉਸ ਸਮੇਂ ਦੀ ਹਕੂਮਤ ਨੇ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ, ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ। ਇਸ ਕਰਕੇ ਜਿਸ ਦਿਨ ਚਾਰ ਜੂਨ ਵਾਲਾ ਅਸੀਂ ਅਫਸੋਸ ਕਰ ਰਹੇ ਹੁੰਦੇ ਹਾਂ, ਉਸ ਦਿਨ ਪੂਰੇ ਹਿੰਦੁਸਤਾਨ ਦੇ ਵਿੱਚ ਢੋਲ ਵੱਜਣਗੇ। ਇਹ ਪੰਜਾਬੀਆਂ ਦੇ, ਸਿੱਖਾਂ ਦੇ ਜ਼ਖਮਾਂ ਤੇ ਲੂਣ ਛਿੜਕਣ ਵਾਲੀ ਗੱਲ ਹੋਏਗੀ। ਇਸੇ ਕਰਕੇ ਮੈਨੂੰ ਲੱਗਦਾ ਕਿ ਇੱਕ ਜੂਨ ਨੂੰ ਪੰਜਾਬ 'ਚ ਤਾਂ ਵੋਟਾਂ ਪੈ ਜਾਣੀਆਂ ਚਾਹੀਦੀਆਂ, ਪਰ ਨਤੀਜੇ ਚਾਰ ਨੂੰ ਘੋਸ਼ਿਤ ਨਹੀਂ ਕਰਨੇ ਚਾਹੀਦੇ, ਕਿਉਂਕਿ ਬਹੁਤ ਹੀ ਮਾੜੀ ਗੱਲ ਹੋਏਗੀ। ਇਹ ਤੇ ਚੋਣ ਕਮਿਸ਼ਨ ਨੂੰ ਪੰਜਾਬ ਦੀਆਂ ਤਮਾਮ ਪਾਰਟੀਆਂ ਨੂੰ ਲਿਖ ਦੇਣਾ ਚਾਹੀਦਾ ਕਿ ਰਿਜ਼ਲਟ ਇਸ ਹਫਤੇ ਨਾ ਘੋਸ਼ਿਤ ਕੀਤੇ ਜਾਣ, ਉਹ ਅੱਗੇ ਹੋ ਸਕਦੇ ਨੇ, ਕਿਉਂਕਿ ਇਹ ਤੇ ਬਹੁਤ ਹੀ ਇਹ ਧੱਬਾ ਦੇਸ਼ ਦੀ ਸਰਕਾਰਾਂ ਤੇ ਆ, ਭਾਰਤੀ ਲੋਕਤੰਤਰ ਸਿਸਟਮ ਤੇ ਆ, ਭਾਰਤ ਸਰਕਾਰ ਤੇ ਧੱਬਾ। ਹੁਣ ਰਹੀ ਗੱਲ ਸੁਖਬੀਰ ਸਿੰਘ ਬਾਦਲ ਹੋਣਾਂ ਦੀ, ਦੇਖੋ ਇੱਕ ਜੂਨ ਨੂੰ ਪੰਜਾਬ 'ਚ ਵੋਟਾਂ ਪੈਣੀਆਂ, ਕੋਈ ਆਖਰੀ ਜਿਹੜਾ ਭਾਰਤੀ ਚੋਣਾਂ, ਲੋਕ ਸਭਾ ਚੋਣਾਂ ਦਾ ਗੇੜ ਆ, ਉਸ ਗੇੜ ਦਾ ਸੱਤਵਾਂ ਫੇਸ ਆ, ਉਹ ਪੰਜਾਬ ਦੇ ਵਿੱਚ ਵੀ ਇੱਕ ਤਰੀਕ ਨੂੰ ਵੋਟਾਂ ਪੈ ਰਹੀਆਂ। ਇਸ ਕਰਕੇ ਕਿਉਂਕਿ ਇੱਕ ਜੂਨ ਨੂੰ ਸੁਖਬੀਰ ਸਿੰਘ ਬਾਦਲ ਨੂੰ ਲੱਗਦਾ ਕਿ ਇਹ ਆਜ਼ਾਦ ਲੋਕਾਂ ਨੂੰ ਕਰਾਉਣ ਦਾ ਸਭ ਤੋਂ ਵੱਡਾ ਦਿਨ ਆ, ਤੇ ਉਹ ਸਿੱਧਾ ਇਸ਼ਾਰਾ ਕਾਂਗਰਸ ਪਾਰਟੀ ਵੱਲ ਕਿ ਉਸ ਸਮੇਂ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਦੀ ਸਰਕਾਰ ਸੀ, ਜੋ ਕੁਝ ਹੋਇਆ ਉਹ ਕਦੀ ਵੀ ਭੁਲਾਇਆ ਨਹੀਂ ਜਾ ਸਕਦਾ ਤੇ ਕਦੀ ਵੀ ਮਾਫ ਨਹੀਂ ਕੀਤਾ ਜਾ ਸਕਦਾ। ਤੇ ਇਸ ਕਰਕੇ ਇਹ ਸਭ ਤੋਂ ਵੱਡਾ ਸਵਾਲ ਆ। ਦੂਜੀ ਗੱਲ ਹੈ ਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੂੰ ਵੀ ਚਾਹੀਦਾ ਕਿ ਇਲੈਕਸ਼ਨ ਕਮਿਸ਼ਨ ਨੂੰ ਚਿੱਠੀ ਲਿਖਣ, ਭਾਰਤ ਸਰਕਾਰ ਨੂੰ ਕਹਿਣ ਕਿ ਨਤੀਜੇ ਚਾਰ ਤਰੀਕ ਤੋਂ ਬਾਅਦ ਹੋਣੇ ਚਾਹੀਦੇ ਨੇ। ਕੋਈ ਇਹ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਇਹ ਬਹੁਤ ਹੀ ਮਾੜੇ ਦਿਨ ਭਾਰਤੀ ਸਰਕਾਰਾਂ ਤੇ ਲੋਕਤੰਤਰ ਤੇ ਇੱਕ ਧੱਬਾ ਜਿਹੜਾ ਲੱਖ ਕੋਸ਼ਿਸ਼ਾਂ ਕਰਕੇ ਵੀ ਧੋਇਆ ਨਹੀਂ ਜਾ ਸਕਦਾ। ਔਰ ਦੂਜੀ ਗੱਲ, ਅਗਰ ਸੁਖਬੀਰ ਸਿੰਘ ਬਾਦਲ ਇਸ ਮਸਲੇ ਤੇ ਜੇ ਸਿਆਸਤ ਵੀ ਕਰਦੇ ਨੇ ਤੇ ਉਹਦੇ 'ਚ ਫਾਇਦਾ ਹੁੰਦਾ ਕਿ ਨਹੀਂ ਹੁੰਦਾ, ਇੱਕ ਵੱਖਰਾ ਪਹਿਲੂ ਆ, ਪਰ ਪੰਜਾਬ ਦੇ ਵਿੱਚ ਚੁਰਾਸੀ ਤੋਂ ਬਾਅਦ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਬਣੀਆਂ ਨੇ, ਲੰਮ ਦੋ ਦੋ ਵਾਰਾਂ ਬਣੀਆਂ ਨੇ ਔਰ ਕਈ ਵਾਰ ਉਹਨਾਂ ਦੇ ਐਮਪੀ ਜਿੱਤੇ ਨੇ ਕਾਂਗਰਸ ਪਾਰਟੀ ਦੇ। ਨੜਿੰਨਵੇਂ ਦੇ ਵਿੱਚ ਵੀ ਅੰਮ੍ਰਿਤਸਰ ਤੋਂ ਰਘੁਨੰਦਨ ਲਾਲ ਭਾਟੀਆ ਸਾਹਿਬ ਬਣ ਗਏ ਸੀ। ਤੇ ਇਸ ਕਰਕੇ ਉਹ ਵੋਟਰਾਂ ਤੇ ਜਨਤਾ ਤੇ ਨਿਰਭਰ ਕਰਦਾ ਹੈ ਕਿ ਕਾਂਗਰਸ ਪਾਰਟੀ ਨੂੰ ਵੋਟਾਂ ਪਾਉਣੀਆਂ ਕਿ ਨਹੀਂ ਪਾਉਣੀਆਂ। ਉਹ ਇੱਕ ਵੱਖਰਾ ਪਹਿਲੂ ਹੁੰਦਾ, ਪਰ ਸਿਆਸੀ ਪਾਰਟੀਆਂ ਨੇ ਲੀਡਰਾਂ ਤੇ ਤੇ ਸਿਆਸਤ ਕਰਨੀ। ਪਰ ਮੈਨੂੰ ਲੱਗਦਾ ਕਿ ਨਤੀਜਾ ਜਿਹੜਾ ਵਾ, ਨਤੀਜੇ ਵਾਲੀ ਜਿਹੜੀ ਡੇਟ ਆ ਉਹ ਡੈਫਰ ਕਰ ਦੇਣੀ ਚਾਹੀਦੀ ਆ, ਉਹ ਅੱਗੇ ਕਰ ਦੇਣੀ ਚਾਹੀਦੀ ਆ, ਕਿਉਂਕਿ ਇਹ ਵਾਲਾ ਜਿਹੜਾ ਹਫਤਾ ਵੋਟਾਂ ਤੇ ਪੈ ਸਕਦੀਆਂ, ਲੇਕਿਨ ਚਾਰ ਤਰੀਕ ਨੂੰ ਹਿੰਦੁਸਤਾਨ ਦੇ ਵਿੱਚ ਨਵੀਂ ਸਰਕਾਰ ਬਣ ਜਾਣੀ ਆ। ਕਈਆਂ ਨੇ ਜਿੱਤ ਜਾਣਾ, ਕਈਆਂ ਨੇ ਹਾਰ ਜਾਣਾ। ਜਿਹੜੇ ਤੇ ਜਿੱਤਣਗੇ, ਜਿਨ੍ਹਾਂ ਦੀਆਂ ਸਰਕਾਰਾਂ ਬਣੀਆਂ, ਉਹ ਢੋਲ ਵਜਾਉਣਗੇ ਤੇ ਉਹ ਜਿਹੜੇ ਹਿਰਦੇ ਨੇ ਉਹ ਹੋਰ ਵਲੂੰਧਰਗੇ, ਕਿਉਂਕਿ ਜਦੋਂ ਦਰਬਾਰ ਸਾਹਿਬ ਤੇ ਅਟੈਕ ਹੋਇਆ ਸੀ, ਹਮਲਾ ਹੋਇਆ ਸੀ, ਉਦੋਂ ਵੀ ਅੰਮ੍ਰਿਤਸਰ ਦੇ ਕੁਝ ਸ਼ਰਾਰਤੀ ਲੋਕਾਂ ਨੇ, ਕੁਝ ਵੱਖਰੀ ਸੋਚ ਰੱਖਣ ਵਾਲਿਆਂ ਨੇ, ਕੁਝ ਨਫ਼ਰਤ ਫੈਲਾਉਣ ਵਾਲਿਆਂ ਨੇ ਲੱਡੂ ਵੀ ਵੰਡੇ ਸੀ। ਇਸ ਕਰਕੇ ਉਹ ਲੋਕ ਫਿਰ ਕਈਆਂ ਦੀਆਂ ਜਿਹੜੀਆਂ ਯਾਦਾਂ ਨੇ ਉਹ ਤਾਜ਼ਾ ਹੋਣਗੀਆਂ। ਵੋਟਾਂ ਇੱਕ ਤਰੀਕ ਨੂੰ ਕਿਹਦੇ ਹੱਕ 'ਚ ਪੈਂਦੀਆਂ ਨਹੀਂ ਪੈਂਦੀਆਂ ਉਹ ਵੱਖਰਾ ਪਹਿਲੂ ਹੋ ਸਕਦਾ, ਲੇਕਿਨ ਚਾਰ ਤਰੀਕ ਨੂੰ ਰਿਜ਼ਲਟ ਘੋਸ਼ਿਤ ਨਹੀਂ ਕਰਨੇ ਚਾਹੀਦੇ, ਕਿਉਂਕਿ ਉਹ ਭਾਰਤੀ ਲੋਕਤੰਤਰ ਤੇ ਇੱਕ ਵੱਡਾ ਧੱਬਾ ਸੀ। ਚਾਹੇ ਉਹ ਚੁਰਾਸੀ ਦਾ ਸਿੱਖ ਕਤਲੇਆਮ ਦੀ ਗੱਲ ਕਰ ਲਓ, ਜਾਂ ਫਿਰ ਇਹਨਾਂ ਦਿਨਾਂ ਦੇ ਵਿੱਚ ਸ਼੍ਰੀ ਦਰਬਾਰ ਸਾਹਿਬ ਤੇ ਹਮਲਾ, ਅਕਾਲ ਤਖਤ ਸਾਹਿਬ ਤੇ ਹਮਲਾ, ਇਹ ਕਾਲੇ ਦਿਨ ਨੇ ਜਿਹੜੇ ਇਤਿਹਾਸ ਦੇ ਵਿੱਚ ਦਰਜ ਹੋ ਸਕੇ ਹੋ ਚੁੱਕੇ ਨੇ ਤੇ ਕਦੇ ਵੀ ਭੁਲਾਏ ਨਹੀਂ ਜਾ ਸਕਦੇ ਤੇ ਨਾ ਹੀ ਭੁੱਲਣਯੋਗ ਆ।